ਹਾਂ।
ਗੁਰਬਾਣੀ ਦੀ ਲਾਈਨ ਹੈ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ।
ਹਾਂ। ਹਾਂ।
ਇਹਦੇ ਅੰਦਰ ਅ, ਉਹਨਾਂ ਨੇ ਇਹ ਕਿਹਾ ਹੈ ਕਿ ਵੇਦ ਕਤੇਬ ਕਹੋ ਮਤ ਝੂਠੇ, ਮਤ ਇੱਥੇ ਮਤੀ ਹੈ ਕਿ ਮਤ ਨਹੀਂ?
ਨਾ ਨਾ, ਅਗਲੀ ਪੰਕਤੀ ਉਹ ਦੱਸਦੀ ਆ ਕੀ ਹੈ।
ਅ, ਜੋ ਸਭ ਮੈਂ ਇੱਕ ਇੱਕ ਖੁਦਾਏ।
ਕਾਕਾ
ਅ,
ਨਹੀਂ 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 ਨਹੀਂ, ਅੱਧੀ ਜਿਹੜੀ ਇਹਦੇ ਨਾਲ ਦੀ ਪੰਕਤੀ ਹੈ।
ਅ, ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ।
ਇਹ ਇਹ ਝੂਠਾ ਜੋ ਨਾ ਵਿਚਾਰੇ ਤੋਂ ਹੀ ਪਤਾ ਲੱਗਦਾ ਇਹਦਾ ਪਹਿਲੀ ਦਾ ਅਰਥ ਕੀ ਹੈ।
ਅੱਛਾ।
ਝੂਠੇ ਨਾ ਕਹੋ, ਝੂਠਾ ਉਹ ਜਿਹੜਾ ਵਿਚਾਰਦਾ ਨਹੀਂ, ਕਹਿਣ ਵਾਲਾ ਝੂਠਾ ਹੈ। ਸਾਫ਼ ਹੈ ਗੱਲ, ਇਹਦੇ ਤਾਂ ਅਰਥ ਸਾਫ਼ ਹੈ ਨਾ।
ਨਹੀਂ, ਹੁਣ ਇੱਥੇ ਇੱਕ ਸਵਾਲ ਸੀਗਾ। ਹੁਣ ਅ, ਹੁਣ ਮੰਨ ਲਓ ਤੁਸੀਂ ਵਿਚਾਰੀ ਅ, ਵਿਚਾਰਿਆ, ਹੁਣ ਜਿਵੇਂ ਕਤੇਬ ਦੀ ਗੱਲ ਕਰਦੇ ਆ, injil ਹੈ, bible ਹੈ, ਉਹ ਕਹਿੰਦੀ ਕਿ ਅਰਥ ਅਰਥ ਸਰਕਲ ਹੈ, ਸਫੇਅਰ ਨਹੀਂ ਹੈ।
ਹਾਂ। ਹਾਂ।
ਇਹ ਗੱਲ ਤੁਸੀਂ ਵਿਚਾਰ ਲਈ, ਤੁਹਾਨੂੰ ਪਤਾ ਲੱਗ ਗਿਆ ਅਰਥ ਜਿਹੜੀ ਹੈ ਉਹ ਬੇਸਿਕਲੀ ਸਫੇਅਰ ਹੈ, ਸਰਕਲ ਨਹੀਂ ਹੈ। ਹੁਣ ਵਿਚਾਰਨ ਤੋਂ ਬਾਅਦ ਤੁਸੀਂ ਝੂਠ ਨਹੀਂ ਕਹਿ ਸਕਦੇ ਵੀ ਨਹੀਂ ਇਹ ਗੱਲ ਝੂਠ ਹੈ?
ਇਹ ਨਹੀਂ ਗੱਲ ਹੈ, ਟੋਟਲ ਝੂਠ ਨਹੀਂ ਹੈ, ਸਾਰਾ ਹੀ ਸੱਚ ਵੀ ਹੈ, ਝੂਠ ਵੀ ਹੈ। ਸਾਰਾ ਹੀ ਝੂਠ ਨਹੀਂ ਕਹਿ ਸਕਦੇ, ਸਾਰਾ ਝੂਠ ਹੈ।
ਅੱਛਾ।
ਝੂਠਾ ਕਹਿਤਾ, ਜਿਹੜਾ ਸੱਚ ਹੈ ਉਹਨੂੰ ਵੀ ਝੂਠ ਕਹਿਤਾ ਤੁਸੀਂ ਵਿੱਚ।
ਹਾਂ, ਇਹ ਤਾਂ ਹੈ।
ਫਿਰ ਜੇ ਤੁਸੀਂ ਝੂਠ ਦੀ ਗੱਲ ਕਰ ਰਹੇ ਹੋ,
ਹਾਂ ਹਾਂ ਹਾਂ।
ਫਿਰ ਜਿਹੜਾ ਸੱਚ ਹੈ ਉਹਨੂੰ ਝੂਠ ਕਹਿਤਾ, ਫਿਰ ਉਧਰ ਨਹੀਂ ਤੁਹਾਡੇ ਇਲਜ਼ਾਮ ਲੱਗਦਾ।
ਪਰ ਹੁਣ ਫਿਰ ਫਿਰ ਆਪੋਜ਼ਿਟ ਸਾਈਡ ਜੇ ਆਪਾਂ ਇਹਦਾ ਲਈਏ ਤੇ ਜੋ ਐਕਚੁਅਲ ਵਿੱਚ ਝੂਠ ਹੈ, ਫਿਰ ਉਹ ਵੀ ਤਾਂ ਸੱਚ ਹੋ ਜਾਂਦਾ।
ਉਹ ਕਹਿੰਦੇ ਨੇ ਜਿਹੜਾ ਸੱਚ ਹੈ ਉਹਨੂੰ ਉਹਨਾਂ ਦੇ ਨੂੰ ਮੰਨ ਕੇ ਉਹਨਾਂ ਨੂੰ ਕਹੋ ਵੀ ਆਹ ਤੁਸੀਂ ਗੁਰਬਾਣੀ ਨੇ ਜਿਹੜਾ ਸੱਚ ਹੈ ਉਹਨਾਂ ਦਾ ਹੋ ਗਿਆ ਵੀ ਆਹ ਤੁਸੀਂ ਗੱਲ ਕਹਿੰਦੇ ਹੋ।
ਹੂੰ ਹੂੰ। ਅੱਛਾ।
ਜਿੱਥੇ ਇਹਨਾਂ ਨੂੰ ਝੂਠੇ ਕਿਹਾ
ਹਾਂ ਹਾਂ।
ਉੱਥੇ ਇਹਨਾਂ ਦਾ ਕਿਹਾ ਏਕੋ ਏਕ ਹੈ ਸਭ ਕੋਈ।
ਹਾਂ, ਠੀਕ ਹੈ।
ਫਿਰ ਕਦੇ ਵਿੱਚ ਆ ਗਏ ਨਾ,
ਹਾਂਜੀ, ਠੀਕ ਹੈ।
ਇਹ ਸੱਚ ਨਹੀਂ ਹੈ, ਏਕੋ ਇੱਕ ਹੈ ਸਭ ਕੋਈ। ਇਹ ਝੂਠ ਕਿਵੇਂ ਕਹਤਾ ਤੁਸੀਂ ਸੱਚ ਨੂੰ?
ਅੱਛਾ। ਠੀਕ।
ਹਉਮੈ ਗਰਭ ਵਿਆਪੈ, ਜਬ ਹਮ ਏਕੋ ਏਕ ਕਰ ਜਾਣੇ ਤੋ ਲੋਕ ਲੋਕਨ ਕਾਹੇ ਦੁੱਖ ਮਾਨਿਆ।
ਹਾਂਜੀ, ਠੀਕ ਹੈ।
ਇਹਦਾ ਮਤਲਬ ਕੀ ਆ? ਆਹ ਗੱਲ ਕਹੀ ਹੈ ਉਹਨਾਂ ਨੇ। ਰਿਜੈਕਟ ਨਾ ਕਰੋ ਇੱਕ ਮੁੰਡਿਆਂ ਹੀ, ਜਿਵੇਂ ਰਿਜੈਕਟ ਕਰਤਾ missionary ਵਾਲਿਆਂ ਨੇ, ਨਹੀਂ ਰਿਜੈਕਟ ਕਰ ਸਕਦੇ ਅਸੀਂ।
ਓਕੇ ਓਕੇ, ਠੀਕ ਹੈ।
ਹਾਂ,
ਮੀਨਸ ਇਹਦਾ ਇਹਦਾ ਬੇਸਿਕਲੀ ਜਿਹੜਾ ਪੁਆਇੰਟ ਆਫ ਵਿਊ ਹੈ ਕਿ ਵਿਚਾਰ ਵਿਚਾਰੋ ਹਰ ਗੱਲ ਨੂੰ, ਇਹ ਬੇਸਿਕਲੀ ਇਹਦਾ ਪੁਆਇੰਟ ਆਫ ਵਿਊ ਹੈ।
ਜਿਹੜੀ ਗੱਲ ਸੱਚੀ ਹੈ ਉਹਨੂੰ ਸੱਚ ਮੰਨੋ, ਜਿਹੜੀ ਝੂਠੀ ਹੈ ਉਹਨੂੰ ਰੱਦ ਕਰ ਦਿਓ।
ਉਹਨੂੰ ਝੂ- ਉਹਨੂੰ ਤਾਂ ਝੂਠ ਉਹਨੂੰ ਹੂੰ ਹੂੰ।
ਸਗੋਂ ਸਗੋਂ ਸਾਨੂੰ ਸਾਨੂੰ ਫਾਇਦਾ ਹੈ, ਉਹਨਾਂ ਵਾਲਾ ਸੱਚ ਉਹਨਾਂ ਵਾਲੇ ਝੂਠ ਦਾ ਹੀ ਵਿਰੋਧ ਕਰੂਗਾ,
ਹਾਂ, ਠੀਕ ਹੈ।
ਉਹਨਾਂ ਦਾ ਸੱਚ ਉਹਨਾਂ ਦੇ ਝੂਠ ਦਾ ਹੀ ਵਿਰੋਧ ਕਰੂਗਾ।
ਠੀਕ ਠੀਕ ਠੀਕ, ਆਪਾ ਵਿਰੋਧੀ ਹੋ ਜਾਏਗਾ।
ਜੇ ਅਸੀਂ ਆਪਣੇ ਜੇ ਅਸੀਂ ਆਪਣੇ ਸੱਚ ਨਾਲ ਉਹਨਾਂ ਦਾ ਝੂਠ ਕੱਟਾਂਗੇ, ਉਹ ਕਹਿ ਦੇਣਗੇ ਸਾਡਾ ਸੱਚ ਹੈ, ਤੁਸੀਂ ਕਹੋ ਸਾਡਾ ਸੱਚ ਹੈ, ਫਿਰ ਝਗੜਾ ਹੋ ਜੂ।
ਹਾਂ, ਬਿਲਕੁਲ ਬਿਲਕੁਲ ਠੀਕ ਹੈ।
ਆਹ ਗੱਲ ਹੈ ਅਸਲ ਦੇ ਵਿੱਚ, ਇਹਦਾ ਮੁੱਦਾ ਇਹ ਹੈ।
ਸਬਜ਼ੀ ਮੰਡੀ ਤੋਂ ਨਿਕਲਾਂਗੇ।
ਅੱਛਾ।
ਉਹਨਾਂ ਨੂੰ ਉਹਨਾਂ ਦੇ ਦੋ ਧੜੇ ਬਣਾ ਦਿਓ।
ਠੀਕ ਹੈ ਜੀ।
ਉਹਨਾਂ ਦੇ ਉਹਨਾਂ ਦੀ ਜਿਹੜੀ ਸਟੈਂਡ ਹੈ
ਹਾਂ ਹਾਂ, ਠੀਕ ਹੈ।
ਉਹਨੂੰ ਡਿਊਲ ਬਣਾ ਦਿਓ
ਠੀਕ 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 ਹੈ।
ਵੀ ਇੱਕ ਸਟੈਂਡ ਨਹੀਂ ਤੁਹਾਡਾ, ਦੋ ਸਟੈਂਡ ਨੇ।
ਹਾਂ, ਇੱਕ ਪਾਸੇ ਕਹਿੰਦੇ ਬ੍ਰਹਮਾ ਨੇ ਸ੍ਰਿਸ਼ਟੀ ਬਣਾਈ, ਉਧਰੋਂ ਕਹੀ ਜਾਂਦੇ ਨੇ ਪਰਮੇਸ਼ਰ ਨੇ ਵੀ ਬਣਾਈ ਹੈ। ਦੋ ਸਟੈਂਡ ਇਕੱਠੇ ਚਲਾ ਦਿੰਦੇ ਨੇ।
ਹਾਂ ਹਾਂ, ਨਹੀਂ ਉਹ ਕਹਿੰਦਾ ਸੱਪ ਦੇ ਸਿਰ ਤੇ ਖੜੀ ਹੈ, ਇੱਕ ਪਾਸੇ ਕਹਿੰਦਾ ਬੌਲਦ ਦੇ ਸਿਰ ਤੇ ਖੜੀ ਹੈ।
ਹਾਂ। ਹਾਂ, ਇੱਕ ਕਹਿੰਦਾ ਬਲਦ ਦੇ ਸਿਰ ਤੇ ਹੈ, ਠੀਕ ਹੈ।
ਦੋ ਦੋ ਧੜੇ ਬਣ ਗਏ। ਹੈਂ,
ਹਾਂ, ਕਿਉਂਕਿ ਆਪਾਂ ਇਹ ਕਿਹਾ ਸੀ quran ਦਾ ਵਿਸ਼ਾ ਇੱਕ ਨਹੀਂ ਹੈ। ਠੀਕ ਹੈ, ਇੱਕ ਮੁੰਡੇ ਨੇ ਉਹ ਇੱਕ ਲਿਖਤਾ ਸੀ ਕਿ ਅਹ, ਭਾਜੀ ਧਿਆਨ ਨਾਲ ਗੱਲ ਕਰੋ, ਗੁਰਬਾਣੀ ਇਹ ਕਹਿੰਦੀ ਹੈ ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ।
ਕਹ ਜੇ ਝੂਠਾ ਜੋ ਨਾ ਕਹੋ, ਮੈਂ ਝੂਠੇ ਪੇ ਕਾਣਾ ਕਾਹਤੇ ਕਿਹਾ? ਉਹਨੂੰ ਕਾਣਾ ਕਾਹਤੇ ਕਿਹਾ?
ਹਾਂ, ਠੀਕ। ਠੀਕ ਹੈ।
ਸਾਰਾ ਹੀ ਝੂਠ ਨਹੀਂ ਹੈ, ਸੱਚ ਵੀ ਹੈ, ਝੂਠ ਵੀ ਹੈ।
ਠੀਕ।
ਇੱਕ ਅੱਖ ਉਹਦੀ ਇੱਕ ਅੱਖ ਹੈ ਠੀਕ।
ਹਾਂ ਵਾਹ ਵਾਹ। ਠੀਕ ਹੈ।
ਆਲੇ ਤੇ ਸਿਮਰਤ ਸ਼ਾਸਤਰ ਦੀ ਗੱਲ ਨਹੀਂ ਕੀਤੀ, ਵੇਦ ਔਰ ਕਤੇਬ ਦੀ ਕੀਤੀ ਹੈ, ਵੀ ਤਾਂ ਧਿਆਨ ਰੱਖਣ ਵਾਲੀ ਗੱਲ ਹੈ।
ਹਾਂ, ਬਿਲਕੁਲ ਬਿਲਕੁਲ, ਉਹ smriti ਆਂ ਨੂੰ ਤਾਂ ਵੇਦ ਕੀ ਪੁੱਤਰੀ ਕਿਹਾ।
ਹਾਂ
ਹਾਂ। ਚਲੋ ਠੀਕ ਹੈ ਬਾਬਾ ਜੀ, ਸਹੀ ਗੱਲ ਕਲੀਅਰ।
ਹਾਂ।